ਹਾਂਜੀ, ਕਰਦਾ ਉਹ ਜੋ ਵੀ ਬਸ ਕਰਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਕੱਲ੍ਹ ਪਰਸੋਂ ਆਪਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਦੋ ਤੋਂ ਤਿੰਨ ਟੌਪਿਕ ਇਕੱਠੇ ਸੀਗੇ, ਤੇ ਕਿਉਂਕਿ ਕਈ ਭੈਣ ਭਰਾ ਨਵੇਂ ਜੁੜੇ ਨੇ, ਉਹਨਾਂ ਨੇ ਪੁਰਾਣੀ ਵੀਡੀਓ ਸ਼ਾਇਦ ਨਹੀਂ ਦੇਖੀ, ਤਾਂ ਕਰਕੇ ਉਹ ਕਹਿੰਦੇ ਸਮਝ ਨਹੀਂ ਲੱਗੀ ਵੀ ਇਹ ਵੀਡੀਓ ਨੂੰ ਡਿਟੇਲ ਦੇ ਵਿੱਚ ਦੱਸੋ। ਖੈਰ, ਇਨਫੋਰਮੇਸ਼ਨ ਇਹ ਜਿਹੜੀ ਆਪਾਂ ਸ਼ੇਅਰ ਕਰਦੇ ਹਾਂ, ਕਿਤੋਂ ਪੜ੍ਹ ਲਈ, ਕਿਤੋਂ ਸੁਣ ਲਈ, ਕਿਤੋਂ ਦੇਖ ਲਈ, ਤੁਹਾਡੇ ਨਾਲ ਸਾਂਝੀ ਕਰਤੀ। ਇਹ ਇੱਕ ਬਹਾਨਾ, ਆਪਾਂ ਨਾਮ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਨਾ, ਉਹਦਾ ਨਾਂ ਲੈਣਾ। ਬਸ ਉਹਦਾ ਨਾਂ ਲੈਣ ਵਾਸਤੇ ਆਪਾਂ ਇੱਕ ਨਵਾਂ ਬਹਾਨਾ ਲੱਭ ਲਿਆ ਕਿ ਨਾਲੇ ਆਪਾਂ ਗੱਲਾਂ ਬਾਤਾਂ ਕਰ ਲਈਦੀਆਂ, ਨਾਲੇ ਪਰਮਾਤਮਾ ਨੂੰ ਯਾਦ ਕਰ ਲਈਦਾ। ਮੇਨ ਮਕਸਦ ਸਿਰਫ ਉਹ ਅਕਾਲ ਪੁਰਖ ਵਾਹਿਗੁਰੂ ਆ। ਖੈਰ, ਟਟਾਰੀਅਨਸ ਇੱਕ ਐਸੀ ਸੱਭਿਅਤਾ ਜਿਹਦਾ ਨਾਮੋ ਨਿਸ਼ਾਨ ਇਸ ਧਰਤੀ ਤੋਂ ਮਿਟਾਤਾ, ਜਿਹਦੇ ਸਬੂਤ ਮਿਟਾਤੇ, ਜਿਨ੍ਹਾਂ ਦੀਆਂ ਬਣਾਈਆਂ ਹੋਈਆਂ ਬਿਲਡਿੰਗਾਂ ਦੇ ਉੱਤੇ ਲੋਕਾਂ ਨੇ ਆਪਣੇ ਲੇਬਲ ਲਾਤੇ। ਕਿਹਾ ਜਾਂਦਾ ਵੀ ਜਿਹੜੀਆਂ ਬਿਲਡਿੰਗਾਂ ਅਠਾਰਾਂ ਸੌ ਜਾਂ ਉੱਨੀ ਸੌ ਸੰਨ ਦੀਆਂ ਦੱਸੀਆਂ ਜਾਂਦੀਆਂ ਨੇ, ਉਹ ਬਿਲਡਿੰਗਾਂ ਅਸਲ ਦੇ ਵਿੱਚ ਹਜ਼ਾਰਾਂ ਸਾਲ ਪੁਰਾਣੀਆਂ ਨੇ। ਪਿਰਾਮਿਡ ਹੋ ਗਏ ਜਾਂ ਫਿਰ ਜਿਹੜੀ ਅਮਰੀਕਾ ਦੀ ਗਵਰਨਮੈਂਟ ਦੀ ਬਿਲਡਿੰਗ ਆ, ਉਹ ਅਠਾਰਾਂ ਸੌ ਜਾਂ ਉੱਨੀ ਸੌ ਸੰਨ ਦੀ ਬਣਾਈ ਦੱਸੀ ਜਾਂਦੀ ਆ। ਇਹ ਚੀਜ਼ਾਂ ਕਹਿੰਦੇ ਵੀ ਉਦੋਂ ਵੀ ਪੁਰਾਣੀਆਂ ਨੇ, ਇਹ ਟਟਾਰੀਅਨਸ ਦੇ ਵੇਲੇ ਦੀਆਂ ਬਣੀਆਂ ਹੋਈਆਂ ਨੇ। ਇੱਕ ਥਿਊਰੀ ਆ ਬਾਜ਼ਾਰ ਥਿਊਰੀ, ਉਹਦੇ ਮੁਤਾਬਕ ਦੱਸਿਆ ਜਾਂਦਾ ਵੀ ਇੱਕ ਵਾਰੀ ਹੜ੍ਹ ਆ ਗਿਆ ਸੀਗਾ, ਜਿਵੇਂ ਪਾਣੀ ਦਾ ਹੜ੍ਹ ਆਉਂਦਾ ਉੱਦਾਂ ਹੀ ਨਾ ਗਾਰੇ ਦਾ, ਮਿੱਟੀ ਦਾ ਹੜ੍ਹ ਆ ਗਿਆ ਸੀ, ਅਤੇ ਉਹਦੇ ਕਰਕੇ ਬਹੁਤ ਸਾਰੀਆਂ ਬਿਲਡਿੰਗਾਂ ਨੇ ਜਿਹੜੀਆਂ ਉਹ ਥੱਲੇ ਦੱਬੀਆਂ ਗਈਆਂ। ਉਹ ਕਹਿੰਦੇ ਵੀ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ, ਪੁਰਾਤਨ ਬਿਲਡਿੰਗਾਂ, ਜੇ ਆਪਾਂ ਉਹਨਾਂ ਨੂੰ ਪੱਟ ਕੇ ਦੇਖੀਏ ਤਾਂ ਉਹ ਜਿੰਨੀਆਂ ਉੱਪਰ ਦਿਸਦੀਆਂ ਨੇ ਉਦੋਂ ਦੁੱਗਣੀਆਂ ਤਿੱਗਣੀਆਂ ਥੱਲੇ ਨੇ। ਕਿ ਉਸ ਸਮੇਂ ਉਹ ਮੱਡ ਫਲੱਡ ਕਹਿ ਦਿੰਦੇ ਨੇ ਵੀ ਉਹ ਮੱਡ ਫਲੱਡ ਆਉਣ ਕਰਕੇ, ਉਹ ਹੜ੍ਹ ਆਉਣ ਕਰਕੇ ਇਹ ਚੀਜ਼ਾਂ ਵਿੱਚ ਦੱਬੀਆਂ ਗਈਆਂ, ਬਹੁਤ ਸਾਰੇ ਲੋਕਾਂ ਦਾ ਵੀ ਨੁਕਸਾਨ ਹੋ ਗਿਆ, ਕਿਉਂਕਿ ਉਹ ਲੋਕ ਇੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਵਰਤਦੇ ਸੀਗੇ ਕਿ ਅਠਾਰਾਂ ਸੌ ਜਾਂ ਉੱਨੀ ਸੌ ਸੰਨ ਦੇ ਵਿੱਚ ਜਿਹੜੇ ਲੋਕਾਂ ਨੇ ਆਪਣੇ ਘਰ ਬਣਾਏ ਨੇ ਜਾਂ ਆਪਣੀਆਂ ਬਿਲਡਿੰਗਾਂ ਬਣਾਈਆਂ, ਉਹਨਾਂ ਦੇ ਉੱਤੇ ਓਨੀ ਤਕੜੀ ਕਹਿ ਲਓ ਤੁਸੀਂ ਕਲਾਕਾਰੀ ਨਹੀਂ ਕੀਤੀ ਹੋਈ ਜਿੰਨੀ ਇਹ ਪੁਰਾਣੀਆਂ ਬਿਲਡਿੰਗਾਂ ਦੇ ਉੱਤੇ ਆ। ਮਤਲਬ ਕਿ ਉਹ ਸਮੇਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਸੀ ਉਹਨਾਂ ਕੋਲ ਇੰਨੀ ਤਕੜੀ ਟੈਕਨੋਲੋਜੀ ਹੈ ਨਹੀਂ ਸੀ। ਉਹਨਾਂ ਦਾ ਮੰਨਣਾ ਵੀ ਇਹ ਟੈਕਨੋਲੋਜੀ ਜਿਹੜੇ ਪਹਿਲਾਂ ਦੇ ਲੋਕ ਸੀ ਉਹਨਾਂ ਕੋਲੇ ਸੀ। ਸੋ ਟਟਾਰੀਅਨਸ ਨੇ ਜਿਹੜੇ, ਉਹਨਾਂ ਨੂੰ ਅਨੂਨਾਕੀ ਦੇ ਨਾਲ ਵੀ ਜੋੜਿਆ ਜਾਂਦਾ ਕਿ ਉਹ ਦੂਸਰੇ ਗ੍ਰਹਿ ਤੋਂ ਲੋਕ ਆਏ, ਉਹਨਾਂ ਨੇ ਆ ਕੇ, ਕਿਉਂਕਿ ਉਹ ਜਿਹੜੇ ਦੂਸਰੇ ਗ੍ਰਹਿ ਤੋਂ ਲੋਕ ਆਏ ਸੀ ਉਹ ਬਹੁਤ ਐਡਵਾਂਸ ਸੀਗੇ, ਉਹਨਾਂ ਨੇ ਇਹਨਾਂ ਲੋਕਾਂ ਦੀ ਮਦਦ ਕੀਤੀ। ਸੋ ਇਹ ਇੱਕ ਥਿਊਰੀ ਕੰਮ ਕਰਦੀ ਆ। ਹੁਣ ਆਪਾਂ ਇੱਕ ਇੱਥੇ ਸਵਾਲ ਇਹ ਵੀ ਖੜ੍ਹਾ ਕਰ ਸਕਦੇ ਹਾਂ ਵੀ ਜਦੋਂ ਇਹਨਾਂ ਚੀਜ਼ਾਂ ਦਾ, ਇਹਨਾਂ ਦੇ ਸਬੂਤ ਖਤਮ ਕਰਤੇ, ਇਹਨਾਂ ਦਾ ਵਜੂਦ ਖਤਮ ਕਰਤਾ, ਤਾਂ ਫਿਰ ਇਹਨਾਂ ਦੇ ਬਾਰੇ ਪਤਾ ਕਿਵੇਂ ਲੱਗਿਆ? ਸੋ ਇਹ ਕਿਹਾ ਜਾਂਦਾ ਵੀ ਕੁਛ ਕੁ ਲੋਕ ਸੀਗੇ ਜਿਨ੍ਹਾਂ ਨੇ ਉਸ ਸਮੇਂ ਦੀਆਂ ਕਿਤਾਬਾਂ ਆਪਣੇ ਕੋਲੇ ਸਾਂਭ ਕੇ ਰੱਖ ਲਈਆਂ ਸੀ, ਕੁਛ ਲਿਖਤਾਂ ਸਾਂਭ ਕੇ ਰੱਖੀਆਂ ਹੋਈਆਂ ਸੀਗੀਆਂ, ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਲੋਕਾਂ ਦੇ ਕੋਲੇ ਅੱਗੇ ਦੀ ਅੱਗੇ ਚੱਲਦੀਆਂ ਆਉਂਦੀਆਂ ਸੀ। ਅਤੇ ਫਿਰ ਜਦੋਂ ਇੰਟਰਨੈਟ ਦਾ ਜ਼ਮਾਨਾ ਆਇਆ ਤਾਂ ਉਹ ਜਿਹੜੀਆਂ ਲਿਖਤਾਂ, ਉਹ ਪੋਸਟਾਂ, ਉਹ ਕਿਤਾਬਾਂ ਨੇ, ਉਹ ਲੋਕਾਂ ਨੇ ਇੰਟਰਨੈਟ 'ਤੇ ਪਾਉਣੀਆਂ ਸ਼ੁਰੂ ਕੀਤੀਆਂ। ਅਤੇ ਜਿਹੜੇ ਪੁਰਾਣੇ ਮੈਪ ਸੀ, ਪੁਰਾਣੇ ਨਕਸ਼ੇ ਸੀਗੇ, ਜਿਨ੍ਹਾਂ ਦੇ ਵਿੱਚ ਟਟਾਰੀਅਨਸ ਇਲਾਕਿਆਂ ਦੀ ਇੱਕ ਪੂਰੀ ਮੈਪ ਬਣਿਆ ਸੀ, ਨਕਸ਼ਾ ਬਣਿਆ ਸੀਗਾ, ਉਹ ਦਿਖਾਇਆ ਵੀ ਜਾਂਦਾ ਸੀ ਉਹਦੇ ਵਿੱਚ ਵੀ ਇੱਥੇ ਟਟਾਰੀਅਨਸ ਰਹਿੰਦੇ ਨੇ। ਸੋ ਉਹ ਚੀਜ਼ਾਂ ਲੋਕਾਂ ਨੇ ਸਾਂਭ ਕੇ ਰੱਖੀਆਂ ਸੀ। ਉਹ ਇੰਟਰਨੈਟ ਦਾ ਜ਼ਮਾਨਾ ਆਇਆ ਤਾਂ ਉਹ ਚੀਜ਼ਾਂ ਬਾਹਰ ਨਿਕਲੀਆਂ, ਤਾਂ ਫਿਰ ਇਸ ਚੀਜ਼ ਦਾ ਰੌਲਾ ਪਿਆ। ਹੁਣ ਵੀ ਉਹ ਕਹਿੰਦੇ ਵੀ ਜਦੋਂ ਵੀ ਕਿਤੇ ਖੁਦਾਈ ਕਰਦੇ ਆ, ਖੁਦਾਈ ਦੇ ਦੌਰਾਨ ਬਿਲਡਿੰਗ ਜਿੰਨੀ ਉੱਤੇ ਹੁੰਦੀ ਆ, ਉਦੋਂ ਵੱਧ ਥੱਲੇ ਧਰਤੀ ਦੇ ਵਿੱਚ ਦਿਸਦੀ ਆ। ਜਦ ਥੱਲੇ ਨੂੰ ਪੱਟਦੇ ਆ ਤਾਂ ਬਹੁਤ ਡੂੰਘਾ ਪੱਟਣਾ ਪੈਂਦਾ, ਕਿਉਂਕਿ ਬਿਲਡਿੰਗਾਂ ਥੱਲੇ ਤੱਕ ਬਹੁਤ ਡੂੰਘੀਆਂ ਜਾਂਦੀਆਂ ਨੇ, ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ, ਪੁਰਾਤਨ। ਪਰਮਾਤਮਾ ਜਾਣਦਾ ਵੀ ਕੀ ਸੱਚ ਆ, ਪਰ ਇੱਕ ਥਿਊਰੀ ਆ, ਇੱਕ ਕਿਆਸ ਅਰਾਈਆਂ ਲਾਈਆਂ ਹੋਈਆਂ ਨੇ ਲੋਕਾਂ ਨੇ। ਪਰ ਜਿਹੜੀਆਂ ਖੋਜੀ ਟੀਮਾਂ ਨੇ ਜਦੋਂ ਉਹ ਕਿਸੇ ਜਗ੍ਹਾ ਨੂੰ ਪੱਟਦੀਆਂ ਨੇ, ਫਿਰ ਉੱਥੋਂ ਜਿਹੜੀਆਂ ਚੀਜ਼ਾਂ ਮਿਲਦੀਆਂ, ਉਹ ਚੀਜ਼ਾਂ ਸੋਚਣ ਨੂੰ ਮਜਬੂਰ ਕਰਦੀਆਂ ਵੀ ਕੁਛ ਨਾ ਕੁਛ ਤਾਂ ਸੀ। ਹੁਣ ਆਹ ਪਾਣੀ ਦੇ ਵਿੱਚ, ਸਮੁੰਦਰ ਦੇ ਵਿੱਚ ਇੱਕ ਫਰਸ਼ ਮਿਲਿਆ, ਜਿਹਦੇ ਉੱਤੇ ਚਿੱਟਾ ਅਤੇ ਕੋਕੋ ਕੋਲਾ ਰੰਗ ਦਾ ਪੱਥਰ ਲੱਗਿਆ ਹੋਇਆ ਅਤੇ ਇੱਕ ਡਿਜ਼ਾਈਨ ਪਾਇਆ ਹੋਇਆ। ਅਤੇ ਇਹ ਨੋਰਮਲ ਗੱਲ ਆ ਵੀ ਸਮੁੰਦਰ ਦੇ ਵਿੱਚੋਂ ਫਰਸ਼ ਮਿਲਿਆ, ਹੋ ਸਕਦਾ ਪਾਣੀ ਚੜ੍ਹ ਗਿਆ ਹੋਵੇ, ਪਹਿਲਾਂ ਇੱਥੇ ਲੋਕ ਰਹਿੰਦੇ ਹੋਣ। ਪਰ ਇਹ ਚੀਜ਼ ਨੇ ਹੈਰਾਨ ਉਦੋਂ ਕਰਤਾ ਜਦੋਂ ਇਹਦੇ ਨਾਲ ਦਾ ਮਿਲਦਾ ਜੁਲਦਾ ਫਰਸ਼ Iran, Iraq, London, Moscow, Russia, Italy, ਤੁਰਕੀ, ਇਹਨਾਂ ਦੇਸ਼ਾਂ ਦੇ ਵਿੱਚ ਵੀ ਮਿਲਿਆ। ਸੇਮ ਮਟੀਰੀਅਲ, ਸੇਮ ਡਿਜ਼ਾਈਨ, ਛੋਟੇ ਛੋਟੇ ਪੱਥਰ ਚਿੱਟੇ ਤੇ ਕੋਕੋ ਕੋਲਾ ਰੰਗ ਦੇ, ਅਤੇ ਉਹੀ ਡਿਜ਼ਾਈਨ ਦੇ ਨਾਲ ਬਣਾਇਆ ਹੋਇਆ। ਉਵੇਂ ਹੀ ਇਹ ਖੁਦਾਈ ਦੇ ਦੌਰਾਨ ਇਹ ਚੀਜ਼ਾਂ ਨਿਕਲੀਆਂ। ਜਦੋਂ ਇਹ ਨਿਕਲੇ ਬਾਹਰ ਤਾਂ ਫਿਰ ਸਮਝ ਆਈ ਕਿ ਜਿਹੜੇ ਉਹ ਲੋਕ ਸੀਗੇ, ਉਹ ਟਟਾਰੀਅਨਸ ਸੀਗੇ ਜਾਂ ਅਨੂਨਾਕੀ ਦੇ ਸਮੇਂ ਦੇ ਜਿਹੜੇ ਲੋਕ ਸੀਗੇ, ਉਹ ਪੁਰਾਣੇ ਲੋਕ, ਉਹ ਇੱਕ ਦੇਸ਼ ਤੱਕ ਸੀਮਤ ਨਹੀਂ ਸੀ, ਉਹ ਬਹੁਤ ਦੂਰ ਤੱਕ ਫੈਲੇ ਹੋਏ ਸੀ। ਇਹ ਪੁਰਾਣੀਆਂ ਚੀਜ਼ਾਂ ਜਦੋਂ ਨਿਕਲਦੀਆਂ ਨੇ ਧਰਤੀ ਦੇ ਵਿੱਚੋਂ, ਹੁਣ ਦੇਖੋ ਤੁਸੀਂ ਜਿਹਨੂੰ ਮੈਸੋਪੋਟੇਮੀਆ ਕਹਿ ਦਿੰਦੇ ਹਾਂ ਆਪਾਂ, ਈਰਾਨ, ਇਰਾਕ, ਉੱਥੇ ਅਮਰੀਕਾ ਦਾ ਜਾਣਾ, ਰਸ਼ੀਆ ਦਾ ਜਾਣਾ, ਵੱਡੀਆਂ ਵੱਡੀਆਂ ਤਾਕਤਾਂ ਦਾ ਉੱਥੇ ਜਾਣਾ ਅਤੇ ਖੋਜਾਂ ਕਰਨੀਆਂ, ਉਹ ਇੱਕ ਤੇਲ ਉਹਦਾ ਕਾਰਨ ਨਹੀਂ ਹੈਗਾ, ਉਹਦੇ ਪਿੱਛੇ ਹੋਰ ਬੜੀ ਵੱਡੀ ਇੱਕ ਥਿਊਰੀ ਕੰਮ ਕਰਦੀ ਆ। ਕਹਿੰਦੇ ਵੀ ਉੱਥੇ ਸਟਾਰਗੇਟ ਮਿਲਿਆ ਸੀ, ਜਿਹੜਾ ਆਪਾਂ ਅਨਦਰ ਡਿਮੈਂਸ਼ਨ ਦੀ ਗੱਲ ਕਰਦੇ ਹਾਂ, ਉਹ ਪਹਿਲਾ ਸਟਾਰਗੇਟ ਉੱਥੇ ਮਿਲਿਆ ਸੀਗਾ।
ਉਹਦੇ ਬਾਰੇ ਆਪਾਂ ਇੱਕ ਵੀਡੀਓ ਵੀ, ਛੋਟਾ ਜਿਹਾ ਕਲਿੱਪ ਵੀ ਸਾਂਝਾ ਕੀਤਾ ਸੀ ਇੱਕ ਇੰਟਰਵਿਊ ਦਾ, ਪਰ ਖੈਰ ਉਹ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ, ਫਿਰ ਉਹਦੇ ਤੇ ਗੱਲ ਕਰਾਂਗੇ। ਕੁਛ ਨਾ ਕੁਛ ਹੈ ਜਿਹੜਾ ਆਮ ਲੋਕਾਂ ਤੋਂ ਲੁਕੋਇਆ ਗਿਆ। ਖੈਰ ਇਹ ਇੱਕ ਇਨਫੋਰਮੇਸ਼ਨ ਆ ਜਿਹੜੀ ਆਪਾਂ ਕਿਤੋਂ ਪੜ੍ਹ ਲਈ, ਕਿਤੋਂ ਸੁਣ ਲਈ, ਕਿਤੋਂ ਦੇਖ ਲਈ ਤੇ ਤੁਹਾਡੇ ਨਾਲ ਆਪਣੀ ਜ਼ੁਬਾਨ ਦੇ ਵਿੱਚ ਸਾਂਝੀ ਕਰਤੀ, ਤੇ ਬਹਾਨੇ ਨਾਲ ਆਪਾਂ ਨਾਮ ਉਸ ਅਕਾਲ ਪੁਰਖ ਵਾਹਿਗੁਰੂ ਦਾ ਲਈਦਾ। ਇਸੇ ਕਰਕੇ ਤੁਹਾਨੂੰ ਕਹਿੰਦੇ ਆ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ ਮਿੱਤਰੋ, ਕਿਉਂਕਿ ਉਹ ਤੋਂ ਬਿਨਾਂ ਕੋਈ ਤੁਹਾਡਾ ਸਹਾਰਾ ਨਹੀਂ ਬਣ ਸਕਦਾ। ਤੇ ਜਿੱਦਾਂ ਦਾ ਟਾਈਮ ਆ ਰਿਹਾ, ਜਿਹੜਾ ਨਾਮ ਲੈ ਲਿਆ ਫਾਇਦਾ ਹੀ ਫਾਇਦਾ। ਧੰਨਵਾਦ, ਜਿਉਂਦੇ ਵਸਦੇ ਰਹੋ।